ਹੰਸਾਲੀ ਵਾਲੇ ਮਹਾਪੁਰਖਾਂ ਦੇ ਸੇਵਾਦਾਰ ਅਗਰਾਹੀ ਕਰਨ ਜਾਂਦੇ ਸ਼ਮਾਹੀ ਰੋਪੜ ਦੇ ਇਲਾਕੇ 'ਚ ਗਏ ਕਣਕ ਦੀ ਅਗਰਾਹੀ ਕਰਨ ਗਏ ਸੇਵਾਦਾਰ ਨੇ ਕਿਹਾ ਭਾਈ ਗੁਰੂ ਘਰ ਵਾਸਤੇ ਗਰਾਹੀ ਉਹ ਇੱਕ ਬੀਬੀ ਨੇ ਥਾਲੀ ਭਰ ਕੇ ਦਾਣਿਆਂ ਦੀ ਦੇਤੀ ਕਹਿੰਦੀ ਆਹ ਲੈਜੋ ਸਾਡੇ ਵੱਲੋਂ ਉਹ ਸੇਵਾਦਾਰ ਕਹਿੰਦਾ ਬੀਬੀ ਥਾਲੀ ਨਾਲ ਕੀ ਬਣੇਗਾ ਲੱਫਾਫਾ ਵੀ ਨਹੀਂ ਪਰਣਾ ਕੋਈ ਅੱਧੀ ਮੋਰੀ ਤਾਂ ਦਿਓ ਉਹ ਕਹਿੰਦੀ ਇਹੀ ਹੈ ਸਾਡੇ ਕੋਲ ਲੈ ਕੇ ਜਾਣਾ ਲੈ ਜਾ ਨਹੀਂ ਤਾਂ ਅੱਗੇ ਜਾਓ ਆਪਣਾ ਤੋਂ ਕੋਲੀ ਰੱਖ ਲੈ ਵੀ ਇੰਨਾ ਸਾ ਨਹੀਂ karenge ਸਾਨੂੰ ਇੱਕ ਥਾਲੀ ਦੇ ਕੇ ਕੋਲੀ ਰੱਖ ਉਹ ਕਹਿੰਦੇ ਅਸੀਂ ਹੰਸਾਲੀ ਆਏ ਨਾ ਜਦੋਂ ਮਹਾਂਪੁਰਸ਼ਾਂ ਨੂੰ ਆ ਕੇ ਨਮਸਕਾਰ ਕੀਤੀ ਸ਼ਾਮ ਨੂੰ ਭਾਈ ਕਿੱਥੇ ਕਿੱਥੇ ਗਏ ਸੀ ਕਹਿੰਦਾ ਦੱਸਿਆ ਮਹਾਰਾਜ ਉੱਥੇ ਗਏ ਸੀ ਆ ਜਗ੍ਹਾ ਤੇ ਗਏ ਸੀ ਭਾਈ ਸਾਰਿਆਂ ਦੀ ਸੇਵਾ ਲਈ ਸੀ ਹਾਂਜੀ ਮਹਾਰਾਜ ਸਾਰਿਆਂ ਦੀ ਸੇਵਾ ਲਈ ਦੇਖ ਲਓ ਭਾਈ ਕੋਈ ਰਹਿ ਨਾ ਗਿਆ ਹੋਵੇ ਕਹਿੰਦੇ ਨਹੀਂ ਨਹੀਂ ਰਿਆ ਨਹੀਂ ਕਹਿੰਦੇ ਇੱਕ ਥਾਲੀ ਦਾਣਿਆਂ ਦੀ ਰਹਿ ਗਈ ਤੁਹਾਡੀ ਉਹ ਭਾਈ ਅਵਤਾਰ ਸਿੰਘ ਹਜੇ ਜਿਉਂਦਾ ਹੈ ਉਹਨੂੰ ਪੁੱਛ ਸਕਦਾ ਜਾ ਕੇ ਇੱਕ ਥਾਲੀ ਦਾਣਿਆਂ ਦੀ ਰਹਿ ਗਈ ਉਹ ਤੁਸੀਂ ਕਿਉਂ ਨਹੀਂ ਲੈ ਕੇ ਆਏ ਭਾਈ ਅਵਤਾਰ ਸਿੰਘ ਕਹਿੰਦੇ ਮੇਰੇ ਕੰਨ ਖੜੇ ਹੋ ਗਏ ਵੀ ਮਹਾਪੁਰਸ਼ਤਾ ਕਮਾਲ ਹੋ ਗਈ ਕਹਿੰਦੇ ਭਾਈ ਗੁਰੂ ਘਰ ਕੋਈ ਇੱਕ ਦਾਣਾ ਵੀ ਦੇਓ ਵੀ ਨਹੀਂ ਮੁੜ ਕੇ ਆਉਣਾ ਉਹ ਵੀ ਲੈ ਕੇ ਆਉਣਾ ਜਾਓ ਦਵਾਰਾ ਉਹ ਇੱਕ ਥਾਲੀ ਵੀ ਲੈ ਕੇ ਆਉਣੀ ਹੈ ਉਹਦਾ ਹਿੱਸਾ ਪਵੇਗਾ ਗੁਰੂ ਦੇ ਲੰਗਰਾਂ 'ਚ ਜਦੋਂ ਗੁਰੂ ਦੇ ਲੰਗਰਾਂ 'ਚ ਹਿੱਸਾ ਪੈਂਦਾ ਫਿਰ ਬਰਕਤ ਪੈਂਦੀ ਹੈ ਬਰਕਤ ਉਹ ਕਹਿੰਦਾ ਰੋਪੜ ਭੇਜਿਆ ਸਾਨੂੰ ਇੱਕ ਥਾਲੀ ਦਾਣਿਆਂ ਪਿੱਛੇ ਦਵਾਰਾ ਫੇਰ ਕਿ ਘਰ ਵਾਸਤੇ ਇੱਕ ਦਾਣਾ ਵੀ ਦੇਓ ਵੀ ਲੈ ਕੇ ਆਉਣਾ ਹੈ ਮੂੜ ਕੇ ਨਹੀਂ ਆਉਣਾ